ਅੱਜ ਤੋਂ 140 ਸਾਲ ਉੱਤੇ ਹੋ ਗਏ ਨੇ, ਪਰ ਉਹ ਸਮੇਂ ਦੇ ਵਿੱਚ ਜੋ ਮਨੁੱਖ ਬੰਦਾ ਮਨ ਦੇ ਵਿੱਚ ਸੋਚਦਾ ਸੀ, ਪਰ ਉਹਦੇ ਕੰਮ ਜਿਹੜੇ ਨੇ ਆਪਣਾ ਆਪੇ ਬਣ ਜਾਂਦੇ ਸੀ। ਕਿਉਂ? ਉਹ ਪਰਮਾਤਮਾ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਕਰਤਾ ਪਰਤਾ ਹੈ, ਜਿਹਦੇ ਵਿੱਚ ਲੈ ਹੋ ਜਾਂਦਾ ਹੈ। ਪਰਮਾਤਮਾ ਕੰਮ ਉਹਦੇ ਆਪਣਾ ਆਪੇ ਬਣਾ ਦਿੰਦਾ ਸੀ। ਪਰ ਹੁਣ ਜੇ ਦੇਖਿਆ ਜਾਏ, ਜੇ ਹੁਣ ਬੰਦਾ ਸੋਚੇ, ਪਰ ਉਹ ਕੰਮ ਨਹੀਂ ਬਣਦੇ, ਕੰਮ ਨਹੀਂ ਬਣਦੇ। ਕਿਉਂ ਨਹੀਂ ਬਣਦੇ ਕੰਮ? ਅੱਜ ਤੋਂ 140 ਸਾਲ ਹੋ ਗਏ, ਉਹ ਸਮੇਂ ਵਿੱਚ ਜਿਹੜੇ ਦਾਨ ਪੁੰਨ ਅੱਗੇ ਚੱਲਦੇ ਸੀ, ਉਹ ਦਾਨ ਪੁੰਨ ਖਤਮ ਹੋ ਗਏ ਨੇ। ਦਾਨ ਪੁੰਨ ਦਾ ਨਾਂ ਨਿਸ਼ਾਨ ਮਿਟ ਗਿਆ ਹੈ। ਪਰ ਉਹ ਦਾਨ ਪੁੰਨ ਦਾ ਨਾ ਕਿਸੇ ਨੂੰ ਪਤਾ ਹੈ ਅਤੇ ਨਾ ਅਸੀਂ ਅੱਜ ਤੱਕ ਉਹ ਦਾਨ ਪੁੰਨ ਦੇਖੇ ਨੇ। ਦਾਨ ਪੁੰਨ ਹੈ ਉਹ ਨਹੀਂ, ਖਤਮ ਨੇ। ਤਾਂ ਹੀ ਤਾਂ ਆਹ ਦੋ ਵਾਰੀ ਜਿਹੜਾ ਪਾਣੀ ਆਇਆ ਏ, ਦੋ ਵਾਰੀ ਪਾਣੀ ਆਉਣ ਕਰਕੇ ਕਈਆਂ ਦਾ ਬਹੁਤ ਹੀ ਨੁਕਸਾਨ ਹੋ ਗਿਆ। ਇਹ ਪਾਣੀ ਕਿਉਂ ਆਇਆ ਏ? ਕੀ ਇਹਦਾ ਕਾਰਨ ਹੈ? ਪਰਮਾਤਮਾ ਪਰਮੇਸ਼ਰ ਕਿਸੇ ਦਾ ਨੁਕਸਾਨ ਨਹੀਂ ਕਰਦਾ ਹੁੰਦਾ। ਉਹ ਨੁਕਸਾਨ ਕਰਨੇ ਵਾਲਾ ਥੋੜ੍ਹਾ ਏ ਫਿਰ, ਉਹ ਤਾਂ ਸਭ ਦੀ ਸਹਾਇਤਾ ਕਰਨੇ ਵਾਲਾ ਏ, ਸਭ ਦੀ ਸਹਾਇਤਾ ਕਰਨ ਵਾਲਾ ਏ। ਪਰਮਾਤਮਾ ਨੁਕਸਾਨ ਨਹੀਂ ਕਰਦਾ ਕਿਸੇ ਦਾ ਵੀ। ਨੁਕਸਾਨ ਹੁੰਦਾ ਕਿਉਂ ਆ? ਅੱਜ ਤੋਂ ਜਿਹੜਾ 100 ਸਾਲ ਤੇ 40 ਸਾਲ ਉੱਤੇ ਹੋ ਗਏ ਨੇ, ਪਰ ਉਸ ਸਮੇਂ ਵਿੱਚ ਜਿਹੜੇ ਦਾਨ ਪੁੰਨ ਸੀ ਉਹ ਖਤਮ ਹੋ ਗਏ ਨੇ, ਨਾਂ ਨਿਸ਼ਾਨ ਮਿਟ ਗਿਆ ਹੈ। ਮਿਟਣ ਕਰਕੇ ਸੰਸਾਰ ਦਾ ਵਿੱਚ ਤਾਂ ਹੀ ਆਹ ਪਾਣੀ ਜਿਹੜਾ ਆਇਆ ਏ, ਪਰ ਬੜਾ ਨੁਕਸਾਨ ਹੋਇਆ ਏ, ਤਾਂ ਹੀ ਨੁਕਸਾਨ ਹੋਇਆ ਏ। ਪਰ ਉਹ ਜਿਹੜਾ ਪਰਮਾਤਮਾ ਦੀ ਮਹਿਮਾ ਹੈ, ਉਹ ਤੁਹਾਨੂੰ ਐਤਵਾਰ ਨੂੰ ਸੁਣਾਵਾਂਗੇ ਪਰਮੇਸ਼ਰ ਦੀ। ਅਤੇ ਪਰ ਜਿਹੜੇ ਦਾਨ ਪੁੰਨ ਸੀ 140 ਸਾਲ ਦੇ, ਪਰ ਉਹ ਦਾਨ ਪੁੰਨ ਤਾਂ ਅਸੀਂ ਦੱਸ ਨਹੀਂ ਸਕਦੇ, ਉਹ ਦਾਨ ਪੁੰਨ ਨਹੀਂ ਦੱਸ ਸਕਦੇ। ਪਰ ਪਰਮਾਤਮਾ ਦੀ ਤੁਹਾਨੂੰ ਮਹਿਮਾ ਐਤਵਾਰ ਨੂੰ ਸੁਣਾਵਾਂਗੇ, ਪਰ ਐਤਵਾਰ ਨੂੰ ਸੁਣਿਓ।